ਇਹ ਹੁਣ ਨਾ ਮੈਨੂੰ ਪਤਾ ਲੱਗਿਆ ਪੈਸੇ ਦੇਣ ਆਉਣਗੇ। ਕੋਈ ਮੈਨੂੰ ਬੀਜੇਪੀ ਦਾ ਇੱਕ ਲੀਡਰ ਮਿਲਿਆ ਸੀ, ਉਹਨੇ ਗਾਹਾਂ ਦੀ ਗਾਹਾਂ ਗੱਲ ਦੱਸੀ ਹੈ। ਮੈਂ ਤੁਹਾਨੂੰ ਦੱਸ ਦਿੰਨਾ, ਪਰ ਤੁਸੀਂ ਗਾਹਾਂ ਨਾ ਗੱਲ ਅੱਗੇ ਨਾ ਕਰ ਦਿਓ, ਬਸ ਗੱਲ ਇੱਥੇ ਹੀ ਰਵੇ ਬਸ। ਕਈ ਵਾਰੀ ਤੁਸੀਂ ਨਾ ਇੱਧਰ ਉੱਧਰ ਕਰ ਦਿੰਦੇ ਹੋ ਗੱਲ, ਫਿਰ ਗਾਹਾਂ ਲੰਘ ਜਾਂਦੀ ਹੈ। ਉਹ ਕਹਿੰਦਾ ਕੇਜਰੀਵਾਲ, ਸੁਨੀਤਾ ਕੇਜਰੀਵਾਲ, ਸੰਜੇ ਸਿੰਘ, ਮਨੀਸ਼ ਸਿਸੋਦੀਆ, ਭਗਵੰਤ ਮਾਨ ਜਿੰਨੀਆਂ ਮਰਜ਼ੀ ਹਰਿਆਣੇ 'ਚ ਰੈਲੀਆਂ ਕਰ ਲੈਣ, ਸਾਡੇ ਕੋਲੇ ਪੈਸੇ ਬਹੁਤ ਹੈ। ਅਸੀਂ ਵੋਟਾਂ ਤੋਂ 2 ਦਿਨ ਪਹਿਲਾਂ, 2 ਰਾਤਾਂ ਪਹਿਲਾਂ ਅਸੀਂ ਪੈਸੇ ਵੰਡਾਂਗੇ ਤੇ ਜਿੱਤ ਜਾਂਗੇ। ਮੈਂ ਕਿਹਾ ਭਰਾਵਾ ਹੁਣ ਇਹ ਤਾਂ ਤੁਹਾਡੇ ਕੋਲੇ ਪੈਸੇ ਹੈਗੇ ਨੇ। ਵੀਰੋ, ਰਾਣੀਆਂ ਵਾਲਿਓ, ਮੇਰੀ ਹੱਥ ਜੋੜ ਕੇ ਬੇਨਤੀ ਹੈ, ਜੇ ਤੁਹਾਨੂੰ ਇਹ ਵੋਟਾਂ ਤੋਂ ਪਹਿਲਾਂ ਪੈਸੇ ਦੇਣ ਆਏ, ਕਿਰਪਾ ਕਰਕੇ ਜਵਾਬ ਨਾ ਦੇ ਦਿਓ, ਲੈ ਲਿਓ, ਲੈ ਲਿਓ। ਉਹ ਲੱਛਮੀ ਨਹੀਂ ਮੋੜੀ ਦੀ ਹੁੰਦੀ, ਲੱਛਮੀ ਨਹੀਂ ਮੋੜੀ ਦੀ ਹੁੰਦੀ। ਉਹ ਤੁਹਾਡੇ ਹੀ ਨੇ, ਇਹਨਾਂ ਨੇ ਕਿਹੜਾ ਨਰਮਾ ਬੀਜਿਆ, ਤੁਹਾਡੇ ਹੀ ਪੈਸੇ ਨੇ। ਬਸ ਇੰਨਾ ਕੁ ਕਰ ਦਿਓ ਵੀ ਹਾਂ, ਤੇ ਵੋਟਾਂ ਵਾਲੇ ਦਿਨ ਝਾੜੂ ਵਾਲਾ ਬਟਨ ਦੱਬ ਕੇ ਵੀ ਹਾਂ। ਜਿਹੜੇ ਜਿਹੜੇ ਸਮਝ ਗਏ ਉਹ ਤਾੜੀ ਮਾਰ ਦੋ, ਬਾਕੀਆਂ ਨੂੰ ਮਾਫ ਹੈ। ਬੜਾ ਸਮਝਦਾਰ ਇਲਾਕਾ ਹੈ, ਬੜਾ ਸਮਝਦਾਰ ਇਲਾਕਾ ਹੈ ਬਈ, ਇਹ ਸਾਰੇ ਸਮਝ ਗਏ। ਆਹੀ ਕੰਮ ਕਰਨਾ ਵੀ ਮੈਂ ਹੁਣ ਤੁਹਾਡੇ ਵੱਲੋਂ ਇਹੀ ਸਮਝਾਂ ਵੀ ਹਾਂ, ਬਸ ਠੀਕ। ਇਹ ਹੁਣ ਨਾ ਮੈਨੂੰ ਪਤਾ ਲੱਗਿਆ ਪੈਸੇ ਦੇਣ ਆਉਣਗੇ। ਕੋਈ ਮੈਨੂੰ ਬੀਜੇਪੀ ਦਾ ਇੱਕ ਲੀਡਰ ਮਿਲਿਆ ਸੀ, ਉਹਨੇ ਗਾਹਾਂ ਦੀ ਗਾਹਾਂ ਗੱਲ ਦੱਸੀ ਹੈ। ਮੈਂ ਤੁਹਾਨੂੰ ਦੱਸ ਦਿੰਨਾ, ਪਰ ਤੁਸੀਂ ਗਾਹਾਂ ਨਾ ਗੱਲ ਅੱਗੇ ਨਾ ਕਰ ਦਿਓ, ਬਸ ਗੱਲ ਇੱਥੇ ਹੀ ਰਵੇ ਬਸ। ਕਈ ਵਾਰੀ ਤੁਸੀਂ ਨਾ ਇੱਧਰ ਉੱਧਰ ਕਰ ਦਿੰਦੇ ਹੋ ਗੱਲ, ਫਿਰ ਗਾਹਾਂ ਲੰਘ ਜਾਂਦੀ ਹੈ। ਉਹ ਕਹਿੰਦਾ ਕੇਜਰੀਵਾਲ, ਸੁਨੀਤਾ ਕੇਜਰੀਵਾਲ, ਸੰਜੇ ਸਿੰਘ, ਮਨੀਸ਼ ਸਿਸੋਦੀਆ, ਭਗਵੰਤ ਮਾਨ ਜਿੰਨੀਆਂ ਮਰਜ਼ੀ ਹਰਿਆਣੇ 'ਚ ਰੈਲੀਆਂ ਕਰ ਲੈਣ, ਸਾਡੇ ਕੋਲੇ ਪੈਸੇ ਬਹੁਤ ਹੈ। ਅਸੀਂ ਵੋਟਾਂ ਤੋਂ 2 ਦਿਨ ਪਹਿਲਾਂ, 2 ਰਾਤਾਂ ਪਹਿਲਾਂ ਅਸੀਂ ਪੈਸੇ ਵੰਡਾਂਗੇ ਤੇ ਜਿੱਤ ਜਾਂਗੇ। ਮੈਂ ਕਿਹਾ ਭਰਾਵਾ ਹੁਣ ਇਹ ਤਾਂ ਤੁਹਾਡੇ ਕੋਲੇ ਪੈਸੇ ਹੈਗੇ ਨੇ। ਵੀਰੋ, ਰਾਣੀਆਂ ਵਾਲਿਓ, ਮੇਰੀ ਹੱਥ ਜੋੜ ਕੇ ਬੇਨਤੀ ਹੈ, ਜੇ ਤੁਹਾਨੂੰ ਇਹ ਵੋਟਾਂ ਤੋਂ ਪਹਿਲਾਂ ਪੈਸੇ ਦੇਣ ਆਏ, ਕਿਰਪਾ ਕਰਕੇ ਜਵਾਬ ਨਾ ਦੇ ਦਿਓ, ਲੈ ਲਿਓ, ਲੈ ਲਿਓ। ਉਹ ਲੱਛਮੀ ਨਹੀਂ ਮੋੜੀ ਦੀ ਹੁੰਦੀ, ਲੱਛਮੀ ਨਹੀਂ ਮੋੜੀ ਦੀ ਹੁੰਦੀ। ਉਹ ਤੁਹਾਡੇ ਹੀ ਨੇ, ਇਹਨਾਂ ਨੇ ਕਿਹੜਾ ਨਰਮਾ ਬੀਜਿਆ, ਤੁਹਾਡੇ ਹੀ ਪੈਸੇ ਨੇ। ਬਸ ਇੰਨਾ ਕੁ ਕਰ ਦਿਓ ਵੀ ਹਾਂ, ਤੇ ਵੋਟਾਂ ਵਾਲੇ ਦਿਨ ਝਾੜੂ ਵਾਲਾ ਬਟਨ ਦੱਬ ਕੇ ਵੀ ਹਾਂ। ਜਿਹੜੇ ਜਿਹੜੇ ਸਮਝ ਗਏ ਉਹ ਤਾੜੀ ਮਾਰ ਦੋ, ਬਾਕੀਆਂ ਨੂੰ ਮਾਫ ਹੈ। ਬੜਾ ਸਮਝਦਾਰ ਇਲਾਕਾ ਹੈ, ਬੜਾ ਸਮਝਦਾਰ ਇਲਾਕਾ ਹੈ ਬਈ, ਇਹ ਸਾਰੇ ਸਮਝ ਗਏ। ਆਹੀ ਕੰਮ ਕਰਨਾ ਹੈ। ਵੀ ਮੈਂ ਹੁਣ ਤੁਹਾਡੇ ਵੱਲੋਂ ਇਹੀ ਸਮਝਾਂ ਵੀ ਹਾਂ, ਬਸ ਠੀਕ।